ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭੈਣੀ ਜੱਸਾ ਦੀ ਮੰਡੀ ਦੇ ਵਿੱਚ ਨਾ ਤਾਂ ਬੋਰੀਆਂ ਦੀ ਚੁਕਾਈ ਹੋ ਰਹੀ ਆ, ਨਾ ਮਾਲ ਭਰਿਆ ਜਾ ਰਿਹਾ। ਪੰਦਰਾਂ ਪੰਦਰਾਂ ਵੀਹ ਵੀਹ ਦਿਨ ਹੋ ਗਏ ਮੰਡੀ ਦੇ ਵਿੱਚ ਮਾਲ ਪਏ ਨੂੰ। ਆੜ੍ਹਤੀਏ ਕਾਟ ਮੰਗਦੇ ਆ ਵੀ ਕੱਟ ਕੇ ਭਰ ਦਿੰਦੇ ਆ, ਜੋ ਕਾਟ ਨਹੀਂ ਦਿੰਦੇ ਉਹਨਾਂ ਦੀ ਜੀਰੀ ਭਰਦੇ ਨਹੀਂ, ਉਸ ਨੂੰ ਬਾਰ-ਬਾਰ ਖੰਡਿਆਈ ਜਾ ਰਹੇ ਨੇ। ਸਰਕਾਰ ਦਾ ਕੋਈ ਵੀ ਧਿਆਨ ਇਸ ਵੱਲ ਨਹੀਂ ਹੈਗਾ। ਭਾਰਤੀ ਕਿਸਾਨ ਯੂਨੀਅਨ ਉਗਰਾਹਾਂ ਵਾਲੇ ਟੋਲ ਪਲਾਜ਼ਿਆਂ 'ਤੇ ਤਾਂ ਬੈਠੇ ਰਹੇ ਨੇ, ਪਰ ਮੰਡੀਆਂ 'ਚ ਆ ਕੇ ਜੀਰੀਆਂ ਦਾ ਹਾਲ ਨਹੀਂ ਦੇਖ ਰਹੇ। ਕਿਸਾਨ ਵਿਚਾਰਾ ਪਰੇਸ਼ਾਨ ਹੋ ਰਿਹਾ ਗਾ। ਮੰਡੀਆਂ ਦੇ ਵਿੱਚ ਢੇਰ ਲੱਗੇ ਪਏ ਨੇ, ਇੱਕ ਇੱਕ ਮਹੀਨੇ ਤੋਂ, ਪੰਦਰਾਂ ਦਿਨਾਂ ਤੋਂ ਮੰਡੀਆਂ ਦੇ ਵਿੱਚ ਕਿਸਾਨ ਬੈਠੇ ਰੁਲ ਰਹੇ ਨੇ। ਮੰਡੀਆਂ ਦੇ ਵਿੱਚ ਕਿਸਾਨ ਬੈਠੇ ਰੁਲ ਰਹੇ ਨੇ ਅਤੇ ਢੇਰੀਆਂ ਭਰੀਆਂ ਨਹੀਂ ਜਾ ਰਹੀਆਂ। ਮੰਡੀਆਂ ਦੇ ਵਿੱਚ ਕਿਸਾਨ ਰੁਲ ਰਹੇ ਨੇ, ਢੇਰੀਆਂ ਭਰੀਆਂ ਨਹੀਂ ਜਾ ਰਹੀਆਂ। ਕਿਸਾਨ ਖੁਦ ਜਿੰਦਰੇ ਦੇ ਨਾਲ ਖਿੱਚ ਖਿੱਚ ਕੇ ਪਾ ਰਹੇ ਨੇ। ਇਹ ਬੁਰਾ ਹਾਲ ਹੈ ਮੰਡੀ ਦੇ ਵਿੱਚ। ਇਹ ਮੰਡੀ ਭੈਣੀ ਜੱਸਾ ਦੀ ਹੈ, ਬਾਕੀ ਮੰਡੀਆਂ ਦੇ ਵਿੱਚ ਵੀ ਇਹੋ ਜਿਹਾ ਹੀ ਹਾਲ ਹੈ।